ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ ਕਾਲ ਆ ਗਿਆ। ਤੇਥੋਂ ਨਾਮ ਜਪਿਆ ਨਹੀਂ ਜਦੋਂ ਤੇਰਾ, ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ, ਤੇਥੋਂ ਨਾਮ ਜਪਿਆ ਨਹੀਂ ਜਾਣਾ, ਜਦੋਂ ਤੇਰਾ। ਨਾਲੇ ਰੋਵੇਂਗਾ ਤੇ ਰੋ ਰੋ ਢਾਹਾਂ ਮਾਰੇਗਾ, ਜਦੋਂ ਵੇਲਾ ਬੀਤ ਗਿਆ। ਨਾਲੇ ਰੋਵੇਂਗਾ ਤੇ ਰੋ ਰੋ ਢਾਹਾਂ ਮਾਰੇਗਾ, ਜਦੋਂ ਵੇਲਾ ਬੀਤ ਗਿਆ। ਨਾਲੇ ਰੋਵੇਂਗਾ ਤੇ ਰੋ ਰੋ ਢਾਹਾਂ, ਜਦੋਂ ਵੇਲਾ ਬੀਤ। ਨਾਲੇ ਰੋਵੇਂਗਾ ਤੇ ਰੋ ਰੋ ਢਾਹਾਂ ਮਾਰੇਗਾ, ਜਦੋਂ ਵੇਲਾ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਹੋਂਗੇ, ਪ੍ਰਾਨ ਜਾਹੇਂਗੇ ਛੂਟ। ਜਾਗਤੁ ਸੋਇਆ ਜਨਮੁ ਗਵਾਇਆ। ਮਹਾਰਾਜ ਕਹਿੰਦੇ ਜਾਗਦਾ ਹੋਏ ਸੁੱਤਾ ਪਿਆ ਤੂੰ, ਤੇ ਕਹਿੰਦੇ ਜਨਮ ਗਵਾ ਕੇ ਦੁਨੀਆ ਤੋਂ ਜਾਏਗਾ, ਫਿਰ ਮੁੜ ਕੇ ਬਹੁਤ ਪਛਤਾਉਣਾ ਤੂੰ। ਕਹਿੰਦੇ ਹੁਣ ਤੂੰ ਦੁਨੀਆ ਦੀ ਰੰਗ ਰਲੀਆਂ ਵਿੱਚ ਮਸਤ ਹੋਇਆ ਫਿਰਦਾ। ਸੋ ਕਹਿੰਦੇ ਦੁਨੀਆ ਦੀ ਰੰਗ ਰਲੀਆਂ ਨੇ ਤੈਨੂੰ ਧਿਆਨੇ ਲਾ ਰੱਖਿਆ। ਸੋ ਜਿਵੇਂ ਆਪਾਂ ਸੋ ਗੁਰੂ ਪਿਆਰਿਓ ਦੇਖਦੇ ਹਾਂ ਨਾ, ਸੋ ਜਦੋਂ ਟੀਚਰ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਤੇ ਜੇ ਬੱਚਾ ਕਿਸੇ ਹੋਰ ਪਾਸੇ ਧਿਆਨ ਲੈ ਕੇ ਜਾਵੇ ਜਾਂ ਕਿਸੇ ਨਾਲ ਗੱਲ ਕਰਦਾ ਹੋਵੇ, ਤੇ ਗੁਰੂ ਪਿਆਰਿਓ ਸੋ ਜੇ ਟੀਚਰ ਉਹਨੂੰ ਪੁੱਛੇ ਕਿ ਮੈਂ ਹੁਣ ਤੈਨੂੰ ਜੋ ਪੜ੍ਹਾ ਕੇ ਹਟਿਆ ਸੁਣਾ ਮੈਨੂੰ, ਸੋ ਮੈਂ ਕੀ ਕੀ ਸਵਾਲ ਤੈਨੂੰ ਸਮਝਾਇਆ। ਸੋ ਜੇ ਅੱਗੋਂ ਸਟੂਡੈਂਟ ਜਵਾਬ ਨਾ ਦੇਵੇ, ਉਹ ਧਿਆਨੇ ਲੱਗਿਆ ਹੋਵੇ, ਤੇ ਉਹਦੀ ਗਿੱਚੀ 'ਚ ਮਾਰਦਾ ਉਹ ਇੱਕ। ਕਹਿੰਦੇ ਸੁੱਤਾ ਪਿਆ ਸੀ, ਹੁਣੀ ਤੇ ਮੈਂ ਤੈਨੂੰ ਸਮਝਾ ਕੇ ਹਟਿਆ ਸਾਰੀ ਕਲਾਸ ਦੇ ਵਿੱਚ ਬੱਚਿਆਂ ਨੂੰ, ਸੋ ਜੋ ਮੈਂ ਦੱਸਿਆ ਦੱਸ ਹੁਣ। ਸੋ ਜੇ ਅੱਗੋਂ ਨਾ ਜਵਾਬ ਦੇਵੇ ਤੇ ਟੀਚਰ ਉਹਨੂੰ ਕਹਿੰਦਾ ਸੁੱਤਾ ਪਿਆ ਸੀ ਤੂੰ, ਸੋ ਸਾਰੀ ਕਲਾਸ ਨੇ ਸੁਣਿਆ, ਤੂੰ ਕਿਉਂ ਨਹੀਂ ਸੁਣਿਆ? ਤੇ ਬੱਚਾ ਜੇ ਧਿਆਨੇ ਲੱਗ ਜੇ, ਸੋ ਗੁਰੂ ਪਿਆਰੇ ਉਹਦੇ ਪੱਲੇ ਨਹੀਂ ਪੈਂਦੀ ਗੱਲ ਕਿ ਟੀਚਰ ਕੀ ਸਮਝਾ ਰਿਹਾ ਬੱਚਿਆਂ ਨੂੰ। ਸੋ ਇਸੇ ਤਰ੍ਹਾਂ ਆਪਾਂ ਦੁਨੀਆ ਦੀ ਰੰਗ ਰਲੀਆਂ 'ਚ ਮਸਤ ਹੋ ਗਏ ਹਾਂ, ਧਿਆਨੇ ਲੱਗੇ ਪਏ ਹਾਂ। ਸੋ ਇਹ ਪਦਾਰਥਾਂ ਨੇ ਆਪਾਂ ਨੂੰ ਜਾਗਦਿਆਂ ਨੂੰ ਹੀ ਸਵਾ ਦਿੱਤਾ।
ਸੋ ਇਸੇ ਕਰਕੇ ਮਹਾਰਾਜ ਕਹਿੰਦੇ ਜਾਗਤੁ ਸੋਇਆ ਜਨਮੁ ਗਵਾਇਆ। ਕਹਿੰਦੇ ਬੰਦਾ ਜਾਗਦਾ ਹੋਇਆ ਹੀ ਸੁੱਤਾ ਪਿਆ, ਤੇ ਜਦੋਂ ਕਹਿੰਦੇ ਇਹ ਦੇਹੀ ਹੱਥੋਂ ਖੁੱਸ ਗਈ, ਸੋ ਮੁੜ ਕੇ ਕਹਿੰਦੇ ਮਨ ਨੇ ਬੜਾ ਪਛਤਾਉਣਾ ਹੈ। ਸੋ ਇਸ ਕਰਕੇ ਕਬੀਰ ਸਾਹਿਬ ਕਹਿੰਦੇ ਲੁੱਟ ਲੈ ਜਿੰਨਾ ਪਰਮੇਸ਼ਰ ਦਾ ਨਾਮ ਲੁੱਟਿਆ ਜਾਂਦਾ, ਰੱਜ ਕੇ ਜਪ ਲਾ ਕਹਿੰਦੇ ਜਿੰਨਾ ਜਪਿਆ ਜਾਂਦਾ, ਕਹਿੰਦੇ ਮੁੜ ਕੇ ਤੇ ਪਛਤਾਵਾ ਹੀ ਰਹਿ ਜਾਣਾ ਫਿਰ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।